ਅੱਜ ਦੀ ਵੀਡੀਓ ਉਹਨਾਂ ਲਈ ਆ ਜਿਹੜੇ ਵੀਰਾਂ ਨੂੰ ਕਈ ਵਾਰ ਸੈੱਲ ਘਟ ਜਾਂਦੇ ਨੇ, ਸੈੱਲ ਘਟਦੇ ਨੇ, ਕਮਜ਼ੋਰੀ ਲੱਗਦੀ ਆ। ਉਹਦੇ ਲਈ ਇੱਕ ਆਉਂਦਾ ਸੈੱਲ ਬੂਸਟਰ, ਜਿਵੇਂ ਆਪਾਂ ਆਹ ਕਹਿ ਲੈਂਦੇ ਹਾਂ ਪਲੇਟਲੈਟ ਗਰੋ। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਜ਼ਿਆਦਾਤਰ ਆਹ ਦੇਖੋ, ਤੁਲਸੀ, ਪਪਾਈਆ, ਕੀਵੀ, ਇਹਦੇ ਗਲੋ। ਮੇਨ ਕੀ ਹੁੰਦਾ ਇਹਦੇ ਵਿੱਚ? ਪਪੀਤਾ, ਤਾਜ਼ੇ ਗਲੋ ਪਪੀਤੇ ਦੇ ਪੱਤਿਆਂ ਦਾ ਰਸ। ਤੁਸੀਂ ਕੀ ਕਰਨਾ, ਜਦੋਂ ਤੁਹਾਡੇ ਸੈੱਲ ਘਟਦੇ ਨੇ, ਇੱਕ ਤਾਂ ਬੈੱਡ ਰੈਸਟ ਕਰਨੀ ਆ। ਬੈੱਡ ਰੈਸਟ ਦੇ ਨਾਲ ਨਾਲ ਹੀ ਤੁਸੀਂ ਕੀਵੀ ਦੀ ਵਰਤੋਂ ਕਰਨੀ ਆ, ਨਾਰੀਅਲ ਪਾਣੀ ਪੀਣਾ ਅਤੇ ਇੱਕ ਆ ਪਪੀਤਾ। ਹੁਣ ਕਈਆਂ ਨੂੰ ਪਤਾ ਨਹੀਂ ਪਪੀਤੇ ਦੇ ਨਾਲ ਸੈੱਲ ਕਿਵੇਂ ਪੂਰੇ ਹੁੰਦੇ ਨੇ। ਜਿਹੜੇ ਇਹਦੇ ਪੱਤੇ ਨੇ, ਇਹ ਤੋੜ ਲੈਣੇ ਨੇ। ਤੋੜ ਕੇ ਇਹਨੂੰ ਚੰਗੀ ਤਰ੍ਹਾਂ ਚਟਣੀ ਬਣਾ ਲੈਣੀ ਇਹਦੀ, ਕੁੱਟ ਕੇ। ਜਦੋਂ ਚਟਣੀ ਬਣ ਗਈ, ਮੰਨ ਲਓ ਇਹਦੀ ਚਟਣੀ ਬਣਾ ਕੇ ਚੰਗੀ ਤਰ੍ਹਾਂ ਇਹਨੂੰ ਪਾ ਲੈਣਾ ਆਪਾਂ ਨੇ, ਇਹਦੇ ਵਿੱਚੋਂ ਕੱਢ ਲੈਣਾ ਪਾਣੀ, ਰਸ ਜਿਹਾ ਕੱਢ ਲੈਣਾ, ਇੱਕ ਦੋ ਚਮਚੇ ਜਿੰਨੇ ਵੀ ਨਿਕਲਦੇ ਨੇ। ਉਹ ਰਸ ਤੁਸੀਂ ਸੁਬਾਹ ਸ਼ਾਮ ਪੀਣਾ, ਜਿਹਦੇ ਨਾਲ ਤੁਹਾਡੇ ਸੈੱਲ ਨੇ ਜਿਹੜੇ ਉਹ ਵਧਣਗੇ, ਕਿਉਂਕਿ ਜਿਹੜੇ ਸੈੱਲ ਵਾਲੀਆਂ ਦਵਾਈਆਂ ਨੇ ਉਹਨਾਂ ਵਿੱਚ ਵੀ ਜ਼ਿਆਦਾਤਰ ਪਪੀਤਾ ਹੀ ਪੈਂਦਾ। ਤੁਸੀਂ ਦੇਖ ਰਹੇ ਹੋ, ਲਾਈਵ ਪ੍ਰੂਫ ਆ। ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਵਿਚਾਰੇ ਕਈਆਂ ਤੋਂ ਸੈੱਲਾਂ ਦੀ ਦਵਾਈ ਤੁਹਾਨੂੰ ਪਤਾ ਕਾਫੀ ਜ਼ਿਆਦਾ ਮਹਿੰਗੀ ਹੁੰਦੀ ਹੈ, ਨਹੀਂ ਖਰੀਦ ਹੁੰਦੀ। ਇਹ ਨਾਲ ਸੈੱਲ ਪੂਰੇ ਹੁੰਦੇ ਨੇ। ਹਰ ਘਰ ਦੇ ਵਿੱਚ ਲਗਭਗ ਇੱਕ ਅੱਧਾ ਪਪੀਤੇ ਦਾ ਬੂਟਾ ਤਾਂ ਹੁੰਦਾ ਹੀ ਆ। ਵੱਧ ਤੋਂ ਵੱਧ ਪਾਣੀ ਪੀਣਾ ਤੁਸੀਂ ਜਿੰਨਾ ਪੀ ਸਕਦੇ ਹੋ, ਨਾਰੀਅਲ ਪਾਣੀ, ਕੀਵੀ ਖਾਣਾ, ਬੈੱਡ ਰੈਸਟ ਕਰਨੀ ਆ ਅਤੇ ਨਾਲ ਤੁਸੀਂ ਡਾਕਟਰ ਦੀ ਮਦਦ ਦੇ ਨਾਲ ਜਿਹੜਾ ਮਲਟੀਵਿਟਾਮਿਨ ਵਗੈਰਾ ਸ਼ੁਰੂ ਕਰ ਦੇਣੇ, ਨਾਲ ਉਹ ਸਟਾਰਟ ਕਰ ਦੇਣਾ। ਜਿਹੜੇ ਤੁਹਾਡੇ ਸੈੱਲ ਨੇ ਉਹ ਬਹੁਤ ਹੀ ਜਲਦੀ ਪੂਰੇ ਹੋ ਜਾਣਗੇ। ਆਹ ਜਿਹੜੀਆਂ ਦਵਾਈਆਂ ਵੀ ਆਪਾਂ ਲੈਂਦੇ ਹਾਂ ਨਾ, ਉਹਨਾਂ 'ਚ ਵੀ ਪਪੀਤਾ ਅਤੇ ਆਹੀ ਉਹ ਪਾਇਆ ਜਾਂਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਆਪਣਾ ਸੋਸ਼ਲ ਫੇਸ YouTube 'ਤੇ ਇੱਕ ਚੈਨਲ ਆ, ਉਹਨੂੰ ਵੀ ਸਬਸਕ੍ਰਾਈਬ ਕਰ ਦਿਓ। ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ।